ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਇਸ ਖਾਸ ਚਰਚਾ 'ਚ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ।
ਧੰਨਵਾਦ ਲਗਨ ਜੀ।
ਜੇ ਆਪਾਂ ਗੱਲ ਕਰੀਏ ਵੀ ਪੰਜਾਬ ਜ਼ਿਮਨੀ ਚੋਣਾਂ ਤੇ ਕੁਝ ਘੰਟਿਆਂ ਬਾਅਦ ਆਉਣ ਵਾਲੇ ਨਤੀਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਵੇਂ ਮਜ਼ਬੂਤ ਕਰਨਗੇ, ਤੇ ਵੱਡਾ ਸਵਾਲ ਹੈ ਵੀ Gidderbaha 'ਚ ਕੌਣ ਅਤੇ ਕਿਵੇਂ ਲੈ ਰਿਹਾ ਹਮਦਰਦੀ?
ਲਗਨ ਜੀ, ਦੇਖੋ, ਪੰਜਾਬ ਦੇ ਚਾਰ ਹਲਕਿਆਂ 'ਚ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਕੱਲ ਔਰ ਉਹਨਾਂ ਦੇ ਨਤੀਜੇ ਆ ਰਹੇ ਆ। ਕਹਿ ਲਈਏ ਕਿ 45 ਉਮੀਦਵਾਰਾਂ ਦੇ ਜਿਹੜਾ ਭਵਿੱਖ ਹੈ, ਕਹਿ ਲਓ ਮਸ਼ੀਨਾਂ 'ਚ ਬੰਦ ਆ ਔਰ ਮਸ਼ੀਨਾਂ ਨੇ ਕੁਝ ਘੰਟਿਆਂ ਬਾਅਦ ਖੁੱਲ ਜਾਣਾ ਤੇ ਨਤੀਜਾ ਸਭ ਦੇ ਸਾਹਮਣੇ ਆ ਜਾਣਾ। ਔਰ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਮਜ਼ਬੂਤੀ ਮਿਲੂਗੀ, ਔਰ ਦੇਖਿਆ ਜਾਵੇ ਤਾਂ ਦੇਖੋ ਚਾਰ ਹਲਕਿਆਂ 'ਚ ਜਿਮਨੀ ਚੋਣ ਹੋਈ ਹੈ, ਜਿਹ 'ਚੋਂ ਤਿੰਨ ਹਲਕਿਆਂ 'ਚ ਕਾਂਗਰਸ ਪਾਰਟੀ ਪਹਿਲਾਂ ਹੀ ਕਾਬਜ ਸੀ। ਔਰ ਜਿਸ ਤਰ੍ਹਾਂ ਦੇ ਹਾਲਾਤ ਨੇ ਜਾਂ ਜਿਸ ਤਰ੍ਹਾਂ ਦੀ ਮੁਹਿੰਮ ਚੱਲੀ ਹੈ ਔਰ ਉਸ ਤੋਂ ਲੱਗਦਾ ਹੈ ਜਾਂ ਜਿਸ ਤਰ੍ਹਾਂ ਦੇ ਸਰਵੇ ਹੋਏ ਨੇ ਵੱਖ-ਵੱਖ ਚੈਨਲਾਂ ਵੱਲੋਂ ਜਾਂ ਵੱਖ-ਵੱਖ ਰਿਪੋਰਟਾਂ ਆਈਆਂ ਨੇ, ਖੁਫੀਆ ਰਿਪੋਰਟਾਂ ਦਾ ਵੀ ਖੁਲਾਸਾ ਹੋਇਆ ਕਿ ਆਮ ਆਦਮੀ ਪਾਰਟੀ ਹੈ 2 ਤੋਂ 3 ਹਲਕਿਆਂ 'ਚ ਜਿਹੜੀ ਹੈ ਅੱਗੇ ਵੱਧ ਸਕਦੀ ਹੈ, ਭਾਵ ਹੈ ਜਿੱਤ ਸਕਦੀ ਹੈ। ਇਹ ਮਤਲਬ ਰਿਪੋਰਟਾਂ ਨੇ ਔਰ ਇਹ ਰਿਪੋਰਟਾਂ ਨੂੰ ਆਪਾਂ ਸੱਚ ਵੀ ਨਹੀਂ ਕਹਿ ਸਕਦੇ ਜਿੰਨਾ ਚਿਰ ਖੁੱਲਦੀਆਂ ਨਹੀਂ ਮਸ਼ੀਨਾਂ, ਔਰ ਸੱਚ ਜਾਂ ਅਸਲੀਅਤ ਮਸ਼ੀਨਾਂ ਖੁੱਲਣ ਤੋਂ ਬਾਅਦ ਹੀ ਸਾਡੇ ਸਾਹਮਣੇ ਆਉਣੀ ਹੈ। ਪਰ ਜਿਸ ਤਰ੍ਹਾਂ ਦੇ ਅਨੁਭਵ ਕੀਤਾ ਜਾ ਰਿਹਾ ਜਾਂ ਮਹਿਸੂਸ ਕੀਤਾ ਜਾ ਰਿਹਾ, ਕਿਉਂਕਿ ਵੋਟਰਾਂ ਦਾ ਜਿਸ ਤਰ੍ਹਾਂ ਦਾ ਰੁਝਾਨ ਰਿਹਾ, ਉਸ ਤੋਂ ਲੱਗਦਾ ਹੈ ਕਿ ਆਮ ਆਦਮੀ ਪਾਰਟੀ 2 ਤੋਂ 3 ਸੀਟਾਂ ਜਿਹੜੀ ਹੈ ਜਿਮਨੀ ਚੋਣਾਂ 'ਚ ਲਿਜਾ ਸਕਦੀ ਹੈ। ਔਰ ਜੇ ਆਮ ਆਦਮੀ ਪਾਰਟੀ 2 ਸੀਟਾਂ ਵੀ ਲਿਜਾਂਦੀ ਹੈ, ਉਹ ਉਹਨਾਂ ਕੋਲ ਤਾਂ ਪਹਿਲਾਂ ਬਰਨਾਲਾ ਸੀਟ ਹੈ ਨਾ ਇਕੱਲੀ, ਜੇ 2 ਵੀ ਲੈ ਜਾਂਦੇ ਆ, ਬਰਨਾਲਾ ਦੇ ਨਾਲ ਚੱਬੇਵਾਲ 'ਚ ਤਾਂ ਕਾਫੀ ਉਹਨਾਂ ਦੀ ਮਜ਼ਬੂਤ ਪਕੜ ਆ, ਜੇ ਦੋਨੇ ਸੀਟਾਂ ਵੀ ਲੈ ਜਾਂਦੇ ਆ ਤਾਂ ਵੀ ਆਮ ਆਦਮੀ ਪਾਰਟੀ ਅੱਗੇ ਹੈ ਔਰ ਮਜ਼ਬੂਤ ਆ। ਜੇ 2 ਤੋਂ Gidderbaha 'ਚ ਵੀ ਜੇ ਦੇਖ ਲਈਏ ਤਾਂ Gidderbaha 'ਚ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕੌਣ ਲੈ ਰਿਹਾ ਲੋਕਾਂ ਦੀ ਹਮਦਰਦੀ ਜਾਂ ਕਿਸ ਨੂੰ ਜਾ ਰਹੀ ਹੈ ਲੋਕਾਂ ਦੀ ਹਮਦਰਦੀ, ਦੇਖੋ ਉੱਥੇ ਜੇ ਗੱਲ ਕਰ ਲਈਏ ਤਾਂ ਜਿਹੜੇ ਰਾਜਾ ਵੜਿੰਗ ਜਾਂ ਮਨਪ੍ਰੀਤ ਬਾਦਲ, ਉਹ 2 ਤੋਂ 3 ਵਾਰ, ਜਿਵੇਂ ਮਨਪ੍ਰੀਤ ਬਾਦਲ ਦੀ ਗੱਲ ਕਰੀਏ, ਉਹ 4 ਵਾਰ ਉੱਥੋਂ ਵਿਧਾਇਕ ਰਹਿ ਚੁੱਕੇ ਆ, ਮੰਤਰੀ ਰਹਿ ਚੁੱਕੇ ਆ। ਉਸ ਤੋਂ ਬਾਅਦ ਉਸ ਹਲਕੇ ਦੇ ਲੋਕਾਂ ਨੇ ਰਾਜਾ ਵੜਿੰਗ ਨੂੰ ਵੀ ਲਗਾਤਾਰ 3 ਵਾਰ ਜਿਤਾਇਆ ਉਸ ਹਲਕੇ ਤੋਂ, ਔਰ ਚੌਥੀ ਵਾਰ ਉਹਨਾਂ ਦੀ ਜਿਹੜੀ ਪਤਨੀ ਅੰਮ੍ਰਿਤਾ ਵੜਿੰਗ ਇਸ ਵਾਰ ਮੈਦਾਨ 'ਚ ਸੀ, ਪਰ ਉੱਥੋਂ ਦੇ ਲੋਕਾਂ ਨੇ ਇਸ ਵਾਰ 2 ਵਾਰ ਡਿੰਪੀ ਢਿੱਲੋਂ ਉੱਥੋਂ ਹਾਰਿਆ, ਭਾਵੇਂ ਉਹ ਇਸ ਵਾਰ ਅਕਾਲੀ ਦਲ ਵੱਲੋਂ ਨਹੀਂ ਚੋਣ ਲੜ ਰਿਹਾ।
ਉਹ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ, ਮਤਲਬ ਮੈਦਾਨ 'ਚ ਸੀ। ਔਰ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਇੱਕ ਸੱਤਾ ਦੀ, ਇੱਕ ਸਰਕਾਰ ਦੀ ਉਹਨੂੰ ਹਮਾਇਤ ਮਿਲੀ ਹੈ, ਜਾਂ ਉਹਦੇ ਆਮ ਆਦਮੀ ਪਾਰਟੀ ਦਾ ਵੀ ਉੱਥੇ ਗ੍ਰਾਫ ਜਾਂ ਵੋਟਰ ਹੈਗਾ, ਕਹਿ ਲਈਏ ਕੇਡਰ ਹੈਗਾ, ਜਿੱਥੇ ਉਹਦੀ ਹਮਾਇਤ ਮਿਲੀ ਹੈ, ਉੱਥੇ ਦੂਸਰੇ ਪਾਸੇ ਕਹਿ ਲਓ ਸਰਕਾਰ ਦੀ ਤੇ ਉਹਦੇ ਨਾਲ ਲੋਕਾਂ ਦੀ ਹਮਦਰਦੀ ਵੀ ਮਿਲੀ ਹੈ। ਲੋਕਾਂ ਨੇ ਕਿਹਾ ਯਾਰ ਦੋ ਵਾਰੀ ਇਹਨੂੰ ਹਰਾਤਾ, ਸਭ ਤੋਂ ਵੱਡਾ ਇਹ ਬਹੁਤ ਵੱਡਾ ਪੱਖ ਉਹਦੇ ਹੱਕ 'ਚ ਗਿਆ। ਲੋਕਾਂ ਨੇ ਕਿਹਾ ਵੀ ਇਸ ਵਾਰ ਯਾਰ ਤੁਸੀਂ ਸੁਣਿਆ ਵੀ, ਤੁਸੀਂ ਸਰਵੇ ਵੀ ਕਰਕੇ ਆਏ ਹੋ ਕਿ ਇਸ ਵਾਰ ਡਿੰਪੀ ਢਿੱਲੋਂ ਨੂੰ ਜਿਤਾਉਣਾ। ਔਰ ਵੱਡੀ ਗੱਲ ਹੈ ਕਿ ਜਿਹੜੀ ਅਕਾਲੀ ਦਲ ਦੀ ਵੋਟ ਬਾਰੇ ਸੀਗਾ ਭੰਬਲ ਭੂਸਾ ਉਸ ਹਲਕੇ 'ਚ ਵੀ ਕਿਹਦੇ ਹੱਕ 'ਚ ਜਾਊਗੀ, ਕਿਉਂਕਿ ਵੱਡਾ 50,000 ਦੇ ਕਰੀਬ ਪਿਛਲੀ ਵਾਰੀ 22 'ਚ ਅਕਾਲੀ ਦਲ ਨੂੰ ਉੱਥੋਂ ਵੋਟ ਪਈ ਸੀਗੀ, ਤੇ ਉਹ ਵੋਟ ਵੀ ਜਿਹੜੀ ਬਹੁਤੀ ਵੋਟ ਅਕਾਲੀ ਦਲ ਦੀ ਵੀ, ਉਹ ਵੀ ਡਿੰਪੀ ਢਿੱਲੋਂ ਦੇ ਹੱਕ 'ਚ ਹੀ ਭੁਗਤੀ ਹੈ। ਔਰ ਦੂਸਰੇ ਪਾਸੇ ਆਪਾਂ ਗੱਲ ਕਰ ਲਈਏ ਜਿਹੜੀ ਅਕਾਲੀ ਦਲ ਦੀ ਵੋਟ ਤੋਂ ਇਲਾਵਾ ਹਮਦਰਦੀ ਵਾਲੀ ਵੋਟ ਵੀ ਉਹਦੇ ਹੱਕ 'ਚ ਭੁਗਤੀ ਹੈ। ਔਰ ਜਿਹੜਾ ਤੀਸਰਾ ਇੱਕ ਵੱਡਾ ਪੱਖ ਉਹਦੇ ਹੱਕ 'ਚ ਗਿਆ ਕਿ ਉਹ ਹਾਰਨ ਦੇ ਬਾਵਜੂਦ, ਜਿੱਥੇ ਰਾਜਾ ਵੜਿੰਗ ਲੋਕ ਸਭਾ ਲੁਧਿਆਣਾ ਤੋਂ ਸੀਟ ਜਿੱਤਣ ਕਰਕੇ ਜਾਂ ਲੋਕ ਸਭਾ ਚੋਣ ਲੜਨ ਕਰਕੇ ਰਾਜਾ ਤੇ ਅੰਮ੍ਰਿਤਾ ਵੜਿੰਗ ਇੱਥੇ ਲੁਧਿਆਣੇ 'ਚ ਸਰਗਰਮ ਰਹੇ ਆ ਜਾਂ ਪਿਛਲੇ ਕਾਫੀ ਸਮੇਂ ਤੋਂ ਉੱਥੇ ਉਸ ਰੂਪ 'ਚ ਹਲਕੇ 'ਚ ਨਹੀਂ ਵਿਚਰ ਸਕੇ, ਤਾਂ ਡਿੰਪੀ ਢਿੱਲੋਂ ਹਾਰਨ ਦੇ ਬਾਵਜੂਦ ਵੀ ਉਸ ਹਲਕੇ 'ਚ ਬਹੁਤ ਜ਼ਿਆਦਾ ਵਿਚਰਦਾ ਰਿਹਾ। ਔਰ ਉਹ ਸਾਰੇ ਪੱਖ ਜਾਂ ਉਹ ਸਾਰੇ ਤੱਥਾਂ ਕਰਕੇ ਡਿੰਪੀ ਢਿੱਲੋਂ ਦੇ ਹੱਕ 'ਚ ਕਹਿ ਲਓ ਬਹੁਤ ਜ਼ਿਆਦਾ ਵੋਟ ਭੁਗਤੀ ਹੈ। ਔਰ ਉਸ ਤੋਂ ਲੱਗਦਾ ਹੈ ਕਿ ਜਿਹੜੀ ਹਮਦਰਦੀ ਵਾਲੀ ਵੋਟ ਆ ਜਾਂ ਹੋਰ ਵੱਖ-ਵੱਖ ਪੱਖ ਉਹਦੇ ਜਿਹੜੇ ਹਾਲਾਤ ਨੇ ਉਹਦੇ ਹੱਕ 'ਚ ਗਏ ਨੇ, ਉਹ ਤੋਂ ਲੱਗਦਾ ਕਿ ਜਿਹੜਾ ਮਸ਼ੀਨਾਂ ਖੁੱਲਣੀਆਂ ਨੇ ਜਿਹੜੀਆਂ ਉਸ ਹਲਕੇ ਦੀਆਂ, ਉਸ ਹਲਕੇ ਤੋਂ ਡਿੰਪੀ ਢਿੱਲੋਂ ਦੇ ਹੱਕ 'ਚ ਜਾ ਸਕਦਾ। ਭਾਵੇਂ ਕਿ ਅੰਮ੍ਰਿਤਾ ਵੜਿੰਗ ਦੀਆਂ ਜਿਹੜੀਆਂ ਕਹਿ ਲਓ ਉਹਦੇ ਵਿਚਰਨ ਜਾਂ ਸਪੀਚਾਂ ਜਾਂ ਉਹਨਾਂ ਦੀ ਲੋਕਾਂ ਨਾਲ ਬਹੁਤ ਜ਼ਿਆਦਾ ਨੇੜਤਾ, ਖਾਸ ਕਰ ਬੀਬੀਆਂ ਨਾਲ, ਉਹਦਾ ਅਸਰ ਵੀ ਹੈ, ਭਾਵੇਂ ਆਹਮੋ ਸਾਹਮਣੇ ਦਾ ਮੁਕਾਬਲਾ ਵੀ ਹੈ, ਪਰ ਜਿਹੜੀ ਅਸਲ ਜਿਹੜੀ ਕਿਉਂਕਿ ਚੋਣਾਂ ਤੋਂ ਬਾਅਦ, ਵੋਟਾਂ ਤੋਂ ਬਾਅਦ ਜਿਹੜੇ ਹਲਕੇ 'ਚ ਚਰਚਾ ਹੁੰਦੀਆਂ ਨੇ ਜਿਹੜੀਆਂ, ਜਾਂ ਕਹਿ ਲਓ ਸੱਥਾਂ 'ਚ ਚਰਚਾ ਹੁੰਦੀ ਹੈ ਜਾਂ ਲੋਕਾਂ 'ਚ ਚਰਚਾ ਹੁੰਦੀ ਆ, ਉਹ ਚਰਚਾਵਾਂ ਤੋਂ ਡਿੰਪੀ ਢਿੱਲੋਂ ਦੇ ਹੱਕ 'ਚ ਜਿਹੜੀਆਂ ਮਸ਼ੀਨਾਂ ਖੁੱਲਣ ਦੀ ਜਿਹੜੀ ਹੈ ਉਹ ਉਮੀਦ ਹੈ ਜੀ।
ਸਰ, ਅੱਗੇ ਜੇ ਗੱਲ ਕਰੀਏ ਪੰਜਾਬ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਲਈ ਨੋਟੀਫਿਕੇਸ਼ਨ ਕਦੋਂ ਜਾਰੀ ਹੋਵੇਗੀ, ਤੇ ਵੱਡਾ ਸਵਾਲ ਹੈ ਵੀ ਇਸ 'ਚ ਅਕਾਲੀ ਦਲ ਦੀ ਰਣਨੀਤੀ ਕੀ ਰਹੇਗੀ?
ਦੇਖੋ ਜੇ ਲਗਨ ਜੀ ਆਪਾਂ ਗੱਲ ਕਰੀਏ ਤਾਂ ਆਹ ਜਿਹੜਾ ਸਾਲ ਹੈ ਸਾਰਾ ਚੋਣਾਂ ਦਾ ਹੀ ਸਾਲ ਰਿਹਾ। ਪਹਿਲਾਂ ਲੋਕ ਸਭਾ ਚੋਣਾਂ ਹੋਈਆਂ, ਉਸ ਤੋਂ ਬਾਅਦ ਪੰਚਾਇਤੀ ਚੋਣਾਂ ਹੋਈਆਂ, ਉਸ ਤੋਂ ਬਾਅਦ ਆਪਣੀਆਂ ਇਹ ਚੋਣਾਂ ਆਈਆਂ, ਜਿਮਨੀ ਚੋਣਾਂ ਹੋ ਕੇ ਹਟੀਆਂ ਕੱਲ੍ਹ। ਹੁਣ ਕਹਿ ਲਓ ਨਗਰ ਕੌਂਸਲ ਤੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿਹੜੀ ਹੈ ਅਦਾਲਤ ਤੱਕ ਲੋਕਾਂ ਨੇ ਪਹੁੰਚ ਕੀਤੀ ਹੈ ਕਿ ਉਹ ਵੀ ਲੇਟ ਚੱਲ ਰਹੀਆਂ ਨੇ, ਉਹ ਵੀ ਹੋਣੀਆਂ ਚਾਹੀਦੀਆਂ ਨੇ। ਪੰਜਾਬ ਦੀਆਂ 5 ਨਗਰ ਨਿਗਮਾਂ ਤੇ 42 ਜਿਹੜੀਆਂ ਨਗਰ ਕੌਂਸਲਾਂ, ਉਹਨਾਂ ਦੀ ਚੋਣ ਜਿਹੜੀ ਹੈ ਉਹ ਕਾਫੀ ਸਮਾਂ ਅੱਗੇ ਲੰਘ ਚੁੱਕਿਆ, ਨਹੀਂ ਹੋਈ। ਉਹਨੂੰ ਲੈ ਕੇ ਜਿਹੜੀ ਹਾਈ ਕੋਰਟ 'ਚ ਰਿਟ ਪਈ ਸੀ ਤਾਂ ਹਾਈ ਕੋਰਟ ਨੇ ਹਦਾਇਤ ਕੀਤੀ ਸੀ ਕਿ 14 ਅਕਤੂਬਰ ਨੂੰ ਕਿ 15 ਦਿਨ ਦੇ ਅੰਦਰ ਅੰਦਰ ਜਿਹੜੀ ਸਰਕਾਰ ਇਹਨਾਂ ਚੋਣਾਂ ਲਈ ਨੋਟੀਫਿਕੇਸ਼ਨ ਜਾਰੀ ਕਰੇ, ਔਰ ਜਦੋਂ 14 ਤਰੀਕ ਤੱਕ, ਅਕਤੂਬਰ ਤੱਕ ਨਹੀਂ ਹੋਇਆ ਨੋਟੀਫਿਕੇਸ਼ਨ, ਤਾਂ ਕੋਰਟ ਨੇ ਇਹਦਾ ਸਖਤ ਮਤਲਬ ਉਹਦਾ ਲੈਂਦਿਆਂ ਨੋਟਿਸ ਤਾਂ ਚੋਣ ਕਮਿਸ਼ਨ ਨੂੰ ਤੇ ਮੁੱਖ ਸਕੱਤਰ ਨੂੰ ਪੰਜਾਬ ਸਰਕਾਰ ਦੇ, ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਸੀ ਮਾਨਹਾਨੀ ਦਾ, ਕੋਰਟ ਦੀ ਅਦਾਲਤ ਦੀ ਮਾਨਹਾਨੀ ਦਾ। ਤਾਂ ਉਸ ਤੋਂ ਬਾਅਦ ਖੈਰ ਇਹਨਾਂ ਨੇ ਸੁਪਰੀਮ ਕੋਰਟ ਤੱਕ ਪਹੁੰਚ ਕਰਕੇ ਹੋਰ ਸਮਾਂ ਸਰਕਾਰ ਨੇ ਮੰਗ ਲਿਆ ਸੀ, ਤੇ ਉਹ ਸੁਪਰੀਮ ਕੋਰਟ ਨੇ ਬਾਅਦ ਜਿਹੜਾ 15 ਦਿਨ ਦਾ ਜਾਂ 2 ਹਫ਼ਤਿਆਂ ਦਾ ਟਾਈਮ ਦਿੱਤਾ ਸੀ, ਉਹ 25 ਤਰੀਕ ਨੂੰ ਪੂਰਾ ਹੋ ਰਿਹਾ ਹੁਣ ਆ 25 ਨੂੰ, ਨਵੰਬਰ ਨੂੰ, ਔਰ 25 ਨਵੰਬਰ ਨੂੰ ਸਰਕਾਰ ਨੂੰ ਨੋਟੀਫਿਕੇਸ਼ਨ ਜਾਰੀ ਕਰਨਾ ਹੀ ਪਊਗਾ, ਔਰ 25 ਤਰੀਕ ਨੂੰ ਜਿਹੜਾ ਇਹਨਾਂ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਹੋ ਜਾਊਗਾ ਔਰ ਦਸੰਬਰ 'ਚ ਇਹ ਚੋਣਾਂ ਹੋਣ ਦੀ ਉਮੀਦ ਹੈ। ਔਰ ਇਹਨਾਂ ਚੋਣਾਂ ਨੂੰ ਲੈ ਕੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਕਾਲੀ ਦਲ ਦਾ ਕੀ ਸਟੈਂਡ ਰਹੂਗਾ, ਜੇ ਅਕਾਲੀ ਦਲ ਦੇ ਸਟੈਂਡ ਦੀ ਗੱਲ ਕਰੀਏ ਤਾਂ ਦੇਖੋ, ਅਕਾਲੀ ਦਲ ਹਮੇਸ਼ਾ ਜਿਹੜੀ ਸ਼ਹਿਰੀ ਖੇਤਰਾਂ 'ਚ ਅਕਾਲੀ ਦਲ ਦੀ ਬੜ੍ਹਤ ਕਦੇ ਵੀ ਬਹੁਤੀ ਨਹੀਂ ਰਹੀ, ਔਰ ਜਿਹੜਾ ਭਾਜਪਾ ਨਾਲ ਸਮਝੌਤਾ ਵੀ ਚੱਲਦਾ ਰਿਹਾ ਅਕਾਲੀ ਦਲ ਦਾ, ਭਾਵੇਂ ਜੇ ਵਿਧਾਨ ਸਭਾ ਜਾਂ ਲੋਕ ਸਭਾ ਦੀ ਜਿਹੜੀ ਵੰਡ ਆ ਉਹ ਹੋਰ ਢੰਗ ਨਾਲ ਹੁੰਦੀ ਰਹੀ ਹੈ, ਸੀਟਾਂ ਦੀ ਵੰਡ ਦੋਵਾਂ ਪਾਰਟੀਆਂ 'ਚ ਗੱਠਜੋੜ 'ਚ, ਪਰ ਜਿਹੜੀਆਂ ਨਗਰ ਕੌਂਸਲਾਂ ਜਾਂ ਨਗਰ ਨਿਗਮਾਂ ਦੀ ਗੱਲ ਕਰੀਏ ਤਾਂ ਬਹੁਤ ਗਿਣਤੀ ਨਗਰ ਕੌਂਸਲਾਂ ਤੇ ਨਗਰ ਨਿਗਮਾਂ 'ਚ ਜਿਹੜੀ ਹੈ ਭਾਜਪਾ ਮੋਹਰੀ ਰਹੀ ਹੈ ਜਾਂ ਭਾਜਪਾ ਕਾਬਜ ਰਹੀ ਹੈ। ਬਹੁਤੇ ਨਗਰ ਕੌਂਸਲਾਂ ਦੇ ਪ੍ਰਧਾਨ ਜਿਹੜੇ ਨੇ, ਜੇ ਗੱਠਜੋੜ ਦੇ ਮਤਲਬ ਸਰਕਾਰ ਦੇ ਸਮੇਂ ਗੱਠਜੋੜ ਦੇ ਪ੍ਰਧਾਨ ਬਣੇ ਆ ਅਕਾਲੀ ਭਾਜਪਾ ਗੱਠਜੋੜ ਦੇ, ਤਾਂ ਉੱਥੇ ਬਹੁਤੇ ਪ੍ਰਧਾਨ ਜਿਹੜੇ ਆ ਉਹ ਭਾਜਪਾ ਦੇ ਰਹੇ ਨੇ, ਜਿਹੜੇ ਮੀਤ ਪ੍ਰਧਾਨ ਆ ਉਹ ਜ਼ਰੂਰ ਅਕਾਲੀ ਦਲ ਦਾ ਰਿਹਾ। ਔਰ ਮਤਲਬ ਜਿਹੜਾ ਬਹੁਤੇ ਥਾਵਾਂ ਤੇ ਜਿਹੜਾ ਆਪਸੀ ਵਾਰਡਾਂ ਤੋਂ ਉਮੀਦਵਾਰ ਖੜੇ ਕਰਨ ਦਾ ਜਾਂ ਉਹ ਵੀ ਬਰਾਬਰ ਦਾ ਹੀ ਅੰਕੜਾ ਰਿਹਾ, ਹਾਲਾਂਕਿ ਵੈਸੇ ਤਾਂ ਫਰਕ ਹੈ ਨਾ, 70-30 ਦਾ ਚੱਲਿਆ। ਔਰ ਇਹਦਾ ਕਰਕੇ ਜਿਹੜੀ ਇਸ ਵਾਰ ਇਹ ਚੋਣ ਆ, ਇੱਕ ਤਾਂ ਅਕਾਲੀ ਦਲ ਵੈਸੇ ਤੁਹਾਨੂੰ ਪਤਾ ਚਫੇਰਿਓਂ ਦਾ ਘਿਰਿਆ ਹੋਇਆ ਅਕਾਲੀ ਦਲ, ਅਕਾਲੀ ਦਲ ਬੈਕ ਫੁੱਟ ਤੇ ਆ, ਅਕਾਲੀ ਦਲ ਦਾ ਬੈਕ ਗੇਅਰ ਲੱਗਿਆ ਹੋਇਆ, ਲਗਾਤਾਰ ਬੈਕ ਜਾ ਰਿਹਾ। ਔਰ ਇਹਦੇ ਲਈ ਭਾਵੇਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਬਾਦਲ ਪਰਿਵਾਰ ਨੇ ਪਹਿਲਾਂ ਕਹਿ ਲਓ ਆਪਣੀ ਪਕੜ ਸਾਰੇ ਪਾਸੇ ਪੰਥਕ ਜਥੇਬੰਦੀਆਂ ਤੇ ਹਰ ਧਿਰ ਤੇ ਆਪਦੀ ਪਕੜ ਬਣਾ ਕੇ ਉਹ ਸਿਖਰ ਤੱਕ ਗਿਆ ਬਾਦਲ ਪਰਿਵਾਰ, ਪਰ ਹੁਣ ਜਿਹੜਾ ਬੈਕ ਗੇਅਰ ਲੱਗਿਆ ਹੋਇਆ ਬਾਦਲ ਪਰਿਵਾਰ ਦਾ, ਹਰ ਪਾਸਿਓਂ ਬਾਦਲ, ਸੁਖਬੀਰ ਬਾਦਲ ਘਿਰਿਆ ਹੋਇਆ, ਪਾਰਟੀ ਪ੍ਰਧਾਨ ਘਿਰਿਆ ਹੋਇਆ, ਤਨਖਾਹੀਆ ਕਰਾਰ ਦਿੱਤਾ ਹੋਇਆ, ਜਿਮਨੀ ਚੋਣ ਨਹੀਂ ਲੜੀ 1992 ਤੋਂ ਬਾਅਦ ਆਪਾਂ ਦੇਖ ਲਈਏ ਤਾਂ ਮਤਲਬ ਜਿਮਨੀ ਚੋਣ ਨਹੀਂ ਲੜੀ ਪਾਰਟੀ ਨੇ। ਔਰ ਅਕਾਲੀ ਦਲ ਦੇ ਜਿਹੜੇ ਹਾਲਾਤ ਨੇ, ਜੇ ਭਾਜਪਾ ਨਾਲ ਨਹੀਂ ਹੈਗੀ ਤਾਂ ਬਹੁਤੇ ਸ਼ਹਿਰਾਂ 'ਚ ਜਿਹੜੇ ਹੈ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਵੀ ਨੇ, ਖਾਸ ਕਰ ਨਗਰ ਨਿਗਮ ਚੋਣਾਂ 'ਚ, ਲੁਧਿਆਣੇ ਨਗਰ ਨਿਗਮ ਦੀ ਗੱਲ ਕਰ ਲਈਏ ਤਾਂ ਇਹ ਬਹੁਤ ਵੱਡਾ ਇੱਕ ਕਹਿ ਲਓ ਮਾਨਚੈਸਟਰ ਹੈ ਪੰਜਾਬ ਦਾ ਸ਼ਹਿਰ। ਇਸ ਨਗਰ ਨਿਗਮ ਦੀ ਚੋਣ 'ਚ ਵੀ ਅਕਾਲੀ ਭਾਜਪਾ ਗੱਠਜੋੜ ਇਕੱਠੇ ਹੋ ਕੇ ਲੜਦੇ ਰਹੇ ਆ। ਜੇ ਅਕਾਲੀ ਦਲ ਦੇ ਨਾਲ ਇਹਨਾਂ ਸ਼ਹਿਰੀ ਖੇਤਰਾਂ 'ਚ ਭਾਜਪਾ ਨਹੀਂ ਹੈਗੀ ਤਾਂ ਅਕਾਲੀ ਦਲ ਦੇ ਕੀ ਹਾਲਾਤ ਹੋਣਗੇ ਸਭ ਨੂੰ ਪਤਾ ਹੀ ਹੈ, ਪਾਰਟੀ ਨੂੰ ਵੀ ਇਸ ਗੱਲ ਦਾ ਪਤਾ। ਔਰ ਇਸ ਮੁੱਦੇ ਤੇ ਪਾਰਟੀ ਕੀ ਰਣਨੀਤੀ ਲੈਂਦੀ ਹੈ, ਜਾਂ ਜਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਜਾਂ ਅੰਦਰੋਂ ਖਬਰਾਂ ਆ ਰਹੀਆਂ ਕਿ ਅਕਾਲੀ ਭਾਜਪਾ ਗੱਠਜੋੜ ਹੋ ਵੀ ਸਕਦਾ ਵੀ ਇਹ ਚੋਣਾਂ ਤੋਂ ਪਹਿਲਾਂ ਹੋ ਸਕਦਾ ਜਾਂ ਚੋਣਾਂ 'ਚ ਇਹਨਾਂ 'ਚ ਤਾਂ ਸੰਭਵ ਲੱਗਦਾ ਨਹੀਂ ਜੋ ਹਾਲਾਤ ਨੇ ਆਪਸੀ, 27 ਤੱਕ ਤਾਂ ਹੋ ਸਕਦਾ ਸੰਭਵ ਹੋ ਜੇ। ਮਤਲਬ ਕਹਿ ਲਓ ਵੀ ਅਕਾਲੀ ਦਲ ਤੇ ਕੁਝ ਬਹੁਤਾ ਪੱਲੇ ਨਹੀਂ ਪੈਣ ਵਾਲਾ ਨਗਰ ਨਿਗਮ ਜਾਂ ਨਗਰ ਕੌਂਸਲ ਚੋਣਾਂ 'ਚ। ਜੇ ਅਕਾਲੀ ਦਲ ਲੜਦਾ ਵੀ ਹੈ ਤਾਂ ਬਹੁਤਾ ਕੁਝ ਪੱਲੇ ਨਹੀਂ ਪੈਣਾਗਾ। ਔਰ ਜਿਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੀ ਵੀ ਆਪਾਂ ਗੱਲ ਕਰ ਲਈਏ, ਪਿਛਲੀ ਵਾਰੀ ਜਿਸ ਤਰ੍ਹਾਂ ਉਹਨਾਂ ਨੇ ਵੀ ਚੋਣਾਂ ਲੜੀਆਂ ਸੀ ਆਮ ਆਦਮੀ ਪਾਰਟੀ ਨੇ, ਪੱਲੇ ਉਹਨਾਂ ਦੇ ਵੀ ਨਹੀਂ ਸੀ ਕੁਝ ਪਿਆ। ਇੱਥੋਂ ਤੱਕ ਕਿ ਜੇ ਜਗਰਾਉਂ ਨਗਰ ਕੌਂਸਲ ਦੀ ਗੱਲ ਕਰੀਏ ਤਾਂ ਜਿੱਥੋਂ ਮਤਲਬ ਆਮ ਆਦਮੀ ਪਾਰਟੀ ਨੇ ਇੱਕ ਵਾਰਡ ਜਿੱਥੇ ਬੀਬੀ ਸਰਬਜੀਤ ਕੌਰ ਮਾਣੂਕੇ ਰਹਿੰਦੀ ਸੀ, ਤੁਸੀਂ ਮੰਨੋਗੇ ਵੀ ਉੱਥੇ ਉਸ ਵਾਰਡ 'ਚ 2 ਵੋਟਾਂ ਪਈਆਂ ਸੀ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਵਾਰਡ 'ਚ।
ਜੀ
ਮਤਲਬ ਇਹ ਇੱਦਾਂ ਦੇ ਹਾਲਾਤ ਸੀ ਆਮ ਆਦਮੀ ਪਾਰਟੀ ਦੇ। ਪਰ ਹੁਣ ਤਾਂ ਉਹ ਸੱਤਾ 'ਚ ਹੈ। ਦੇਖੋ ਸੱਤਾ 'ਚ ਜਿਹੜੀ ਧਿਰ ਹੁੰਦੀ ਹੈ ਉਹ ਮਜ਼ਬੂਤ ਹੁੰਦੀ ਹੈ, ਖਾਸ ਕਰ ਸ਼ਹਿਰੀ ਲੋਕ ਨੇ ਉਹ ਦੂਰਅੰਦੇਸ਼ੀ ਹੁੰਦੇ ਨੇ ਤੇ ਸੱਤਾ ਧਾਰੀ ਧਿਰ ਨੂੰ ਜਿਤਾਓ, ਸ਼ਹਿਰ ਦਾ ਵਿਕਾਸ ਹੋਊ। ਔਰ ਇਸ ਚੋਣਾਂ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਭਾਜਪਾ ਵੀ ਕਹਿ ਲਓ, ਦੇਖੋ ਜੇ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਸ਼ਹਿਰਾਂ 'ਚ ਭਾਜਪਾ ਜਿੱਤੀ ਹੈ।
ਬਿਲਕੁਲ।
ਔਰ ਜੇ ਲੁਧਿਆਣਾ ਸ਼ਹਿਰ ਦੀ ਗੱਲ ਕਰ ਲਈਏ ਤਾਂ 5 ਹਲਕਿਆਂ 'ਚ ਭਾਜਪਾ ਜਿੱਤੀ ਹੈ, ਸ਼ਹਿਰੀ ਹਲਕਿਆਂ 'ਚ ਜਿੱਤੀ ਹੈ। ਕਹਿਣ ਤੋਂ ਭਾਵ ਹੈ ਤਿਕੋਣੀ ਟੱਕਰ ਹੀ ਫੇਰ ਹੋਣ ਵਾਲੀ ਹੈ। ਅਕਾਲੀ ਦਲ ਇਹਨਾਂ ਚੋਣਾਂ 'ਚ ਵੀ ਲੜਦਾ ਜਾਂ ਨਹੀਂ ਲੜਦਾ ਉਹ ਵੱਖਰਾ ਸਵਾਲ ਹੈ।
ਬਿਲਕੁਲ।
ਜੇ ਲੜਦਾ ਵੀ ਹੈ ਤਾਂ ਕੁਝ ਬਹੁਤਾ ਪੱਲੇ ਨਹੀਂ ਦਿਖ ਰਿਹਾ ਅਕਾਲੀ ਦਲ ਤੇ। ਇਸ ਹਾਲਾਤਾਂ 'ਚ ਅਕਾਲੀ ਦਲ ਕੀ ਫੈਸਲਾ ਲੈਂਦਾ, ਜਿਸ ਤਰ੍ਹਾਂ ਦੇ ਲੀਡਰਸ਼ਿਪ ਨੇ ਪਹਿਲਾਂ ਵੀ ਫੈਸਲੇ ਲੈ ਕੇ ਕਹਿ ਲਓ ਕਲੰਕ ਹੀ ਖੱਟਿਆ, ਤੇ ਹੋਰ ਵੀ ਦੇਖੋ ਕਿ ਅੱਗੇ ਵੱਧਦੇ ਆ ਜਾਂ ਬੈਕਫੁੱਟ ਤੇ ਹੋਰ ਬੈਕਫੁੱਟ ਤੇ ਚਲੇ ਜਾਂਦੇ ਆ, ਇਹ ਸਮਾਂ ਦੱਸੂਗਾ ਜੀ।
ਬਿਲਕੁਲ। ਤਾਂ ਸਰ ਅੱਗੇ ਗੱਲ ਕਰਦੇ ਹਾਂ ਵੀ ਪੰਜਾਬ ਵਿੱਚ ਧਰਤੀ ਹੇਠਲੇ ਪਾਣੀ ਦੇ ਡਿੱਗ ਰਹੇ ਪੱਧਰ ਦਾ ਮੁੱਦਾ ਹੁਣ ਅਦਾਲਤ 'ਚ ਉੱਠਿਆ, ਚੇਤਾਵਨੀ ਕੀ ਹੈ?
ਹਾਂ ਦੇਖੋ ਲਗਨ ਜੀ, ਜੇ ਪੰਜਾਬ ਦੀ ਆਪਾਂ ਪਹਿਲਾਂ ਵੀ ਸੁਣਿਆ ਕਿ ਹਰੀ ਕ੍ਰਾਂਤੀ ਦੇ ਨਾਂ ਹੇਠ ਜਿਹੜਾ ਪੰਜਾਬ ਦੀ ਕਿਸਾਨੀ ਨੂੰ ਸਰਕਾਰਾਂ ਨੇ ਕਹਿ ਲਓ ਕੇਂਦਰ ਨੇ ਉਤਸ਼ਾਹਤ ਕਰਕੇ ਜਿਸ ਤਰ੍ਹਾਂ ਸਪਰੇਹਾਂ, ਖਾਦਾਂ, ਕੀਟਨਾਸ਼ਕ ਦਵਾਈਆਂ ਦਾ ਕਹਿਰ ਜਿਹੜਾ ਖੇਤਾਂ 'ਚ ਵਰਤਿਆ, ਉਹਨੇ ਪੰਜਾਬ ਦੀ ਤਬਾਹੀ ਕੀਤੀ ਹੈ। ਪੰਜਾਬ ਦਾ ਵਾਤਾਵਰਨ ਤਬਾਹ ਹੋਇਆ, ਪੰਜਾਬ ਦੀ ਕਹਿ ਲਓ ਉਪਜਾਊ ਸ਼ਕਤੀ ਜਿਹੜੀ ਹੈ ਧਰਤੀ ਦੀ ਉਹ ਤਬਾਹ ਹੋਈ ਹੈ। ਔਰ ਪੰਜਾਬ ਦੇ ਲੋਕਾਂ ਨੂੰ ਇਸ ਕਹਿ ਲਓ ਮਾਰੂ ਵਾਤਾਵਰਨ ਨੇ ਜਾਂ ਕਹਿ ਲਓ ਜਿਹੜਾ ਕੀਟਨਾਸ਼ਕ ਜਾਂ ਅੰਧਾ ਧੁੰਦ ਜਿਹੜੀ ਵਰਤੋਂ ਹੋਈ ਹੈ ਖਾਦਾਂ ਦੀ, ਕੀਟਨਾਸ਼ਕ ਦਵਾਈਆਂ ਦੀ, ਜਿਹੜੀਆਂ ਬਹੁਤ ਜ਼ਿਆਦਾ ਮਾਰੂ ਨੇ, ਖਾਸ ਕਰ ਮਨੁੱਖੀ ਸਿਹਤ ਲਈ ਬਹੁਤ ਮਾਰੂ ਨੇ, ਉਹਨਾਂ ਨੇ ਪੰਜਾਬ ਲਈ ਬਹੁਤ ਸਾਰੀਆਂ ਬਿਮਾਰੀਆਂ ਵੀ ਸਹੇੜੀਆਂ ਨੇ।
ਜੀ ਬਿਲਕੁਲ।
ਪਰ ਪੰਜਾਬ ਨੇ ਸਾਰਾ ਕੁਝ ਆਪਦੇ ਪਿੰਡੇ ਤੇ ਝੱਲਦਿਆਂ ਕਹਿ ਲਓ ਦੇਸ਼ ਦੇ ਜਿਹੜੇ ਅੰਨ ਭੰਡਾਰ ਨੂੰ ਭਰਿਆ। ਔਰ ਜੇ ਦੇਖਿਆ ਜਾਵੇ ਤਾਂ ਪੰਜਾਬ ਨੇ ਆਪਦਾ ਵਾਤਾਵਰਨ ਹੀ ਨਹੀਂ ਗਵਾਇਆ ਇਕੱਲਾ, ਪੰਜਾਬ ਨੇ ਆਪਦਾ ਪਾਣੀ ਵੀ ਖਤਮ ਕਰ ਲਿਆ, ਧਰਤੀ ਹੇਠਲਾ ਪਾਣੀ ਖਤਮ ਕਰ ਲਿਆ, ਧਰਤੀ ਦੇ ਉੱਪਰਲਾ ਪਾਣੀ ਜਿਹੜਾ ਉਹ ਪੀਣ ਯੋਗ ਨਹੀਂ ਰਿਹਾ, ਦੂਸ਼ਿਤ ਹੋ ਗਿਆ। ਤੁਹਾਨੂੰ ਪਤਾ ਸਤਲੁਜ ਦਰਿਆ 'ਚ ਗੰਦਾ ਪਾਣੀ ਪੈ ਰਿਹਾ, ਦਰਿਆਵਾਂ ਦੇ ਪਾਣੀ ਗੰਦੇ ਹੋ ਗਏ ਔਰ ਧਰਤੀ ਦੇ ਜਿਹੜਾ ਹੇਠਲਾ ਪਾਣੀ ਆ ਉਹ ਬਹੁਤ ਜ਼ਿਆਦਾ ਥੱਲੇ ਚਲਿਆ ਗਿਆ, ਉਹਦਾ ਪੱਧਰ ਬਹੁਤ ਨੀਵਾਂ ਚਲਿਆ ਗਿਆ ਔਰ ਆਮ ਕਿਸਾਨਾਂ ਦੀ ਪਹੁੰਚ ਤੋਂ ਦੂਰ ਚਲਿਆ ਗਿਆ।
ਜੀ
ਔਰ ਜਿਹੜੀ ਚੇਤਾਵਨੀ ਆਈ ਹੈ, ਇਹ ਪਤਾ ਲੱਗਿਆ ਕਿ 300 ਫੁੱਟ ਤੱਕ 2039 ਤੱਕ ਕਹਿ ਲਓ ਜਿਹੜੀ ਹੈ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਵੀ 300 ਫੁੱਟ ਤੱਕ ਚਲਿਆ ਜਾਊ ਜਾਂ 300 ਫੁੱਟ ਤੋਂ ਵੀ ਡੂੰਘਾ ਚਲਿਆ ਜਾਊਗਾ, ਫਿਰ ਕੀ ਹਾਲਾਤ ਹੋਣਗੇ ਜੀ?
ਬਿਲਕੁਲ।
ਔਰ ਕਹਿ ਲਓ ਪੰਜਾਬ ਮਾਰੂਥਲ ਵੱਲ ਹੀ ਵਧ ਰਿਹਾ ਜਿਸ ਤਰ੍ਹਾਂ ਦੇ ਹਾਲਾਤ ਨੇ। ਔਰ ਇਹਨਾਂ ਕੰਮਾਂ ਨੂੰ ਲੈ ਕੇ, ਇਹਨਾਂ ਮੁੱਦਿਆਂ ਤੇ, ਚਾਹੇ ਪੰਜਾਬ 'ਚ ਵਾਤਾਵਰਨ ਦਾ ਮੁੱਦਾ ਜਾਂ ਦਰਖਤ ਬੂਟੇ ਲਾਉਣ ਦਾ ਮੁੱਦਾ ਜਾਂ ਪੰਜਾਬ ਦਾ ਪਾਣੀ ਦੂਸ਼ਿਤ ਹੋਣ ਦਾ ਮੁੱਦਾ, ਪੰਜਾਬ ਦੇ ਪਾਣੀ ਦਾ ਜਿਹੜਾ ਧਰਤੀ ਹੇਠਲੇ ਪਾਣੀ ਦਾ ਡਿੱਗ ਰਹੇ ਪੱਧਰ ਦਾ ਮੁੱਦਾ, ਇਹਨਾਂ ਤੇ ਸਰਕਾਰਾਂ ਲਗਨ ਜੀ ਚਿੰਤਤ ਨਹੀਂ ਹੈਗੀਆਂ।
ਬਿਲਕੁਲ।
ਭਾਵੇਂ ਸਰਕਾਰ ਕਾਂਗਰਸ ਦੀ ਹੋਵੇ, ਭਾਵੇਂ ਅਕਾਲੀ ਦਲ ਦੀ ਰਹੀ ਹੋਵੇ, ਭਾਵੇਂ ਆਮ ਆਦਮੀ ਪਾਰਟੀ ਦੀ ਰਹੀ ਹੋਵੇ, ਸਰਕਾਰਾਂ ਇਹਨਾਂ ਮੁੱਦਿਆਂ ਤੇ ਚਿੰਤਤ ਨਹੀਂ।
ਹੂੰ
ਪੰਜਾਬ ਦੀ ਜਵਾਨੀ ਤਬਾਹ ਹੋ ਰਹੀ ਹੈ, ਪੰਜਾਬ ਦੀ ਕਿਸਾਨੀ ਤਬਾਹ ਹੋ ਰਹੀ ਹੈ, ਪੰਜਾਬ ਦੇ ਆਮ ਲੋਕ ਮਾਰੂ ਬਿਮਾਰੀਆਂ 'ਚ ਘਿਰ ਰਹੇ ਨੇ ਔਰ ਮਾਰੂ ਬਿਮਾਰੀਆਂ ਦੀ ਪਕੜ 'ਚ ਆ ਕੇ ਕਹਿ ਲਓ ਜਿਹੜੇ ਲੋਥਾਂ ਉੱਠ ਰਹੀਆਂ ਨੇ। ਇਹ ਸਰਕਾਰਾਂ ਦੇ ਏਜੰਡੇ ਤੇ ਨਹੀਂ, ਸਰਕਾਰਾਂ ਜਾਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਦੇ ਏਜੰਡੇ ਤੇ ਤਾਂ ਇੱਕੋ ਹੀ ਹੈ ਬਈ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲਓ ਤੇ ਸੱਤਾ 'ਚ ਬੈਠ ਕੇ ਦੋਵਾਂ ਹੱਥਾਂ ਨਾਲ ਲੁੱਟ ਲਓ। ਇਹ ਲੋਕ ਇਹ ਰਾਜਨੀਤਿਕ ਪਾਰਟੀਆਂ ਦੇ ਏਜੰਡੇ ਤੇ ਹੈ।
ਹੂੰ
ਔਰ ਜਿਹੜੀਆਂ ਜਿਹੜੀਆਂ ਕੋਈ ਸੁਹਿਰਦ ਪੰਜਾਬ ਪੱਖੀ ਜਾਂ ਪੰਜਾਬ ਦੇ ਹਿਤੈਸ਼ੀ ਜਿਹੜੀਆਂ ਸ਼ਖਸੀਅਤਾਂ ਨੇ, ਉਹ ਜ਼ਰੂਰ ਸਮੇਂ-ਸਮੇਂ ਇਹਨਾਂ ਮੁੱਦਿਆਂ ਤੇ ਬੋਲਦੀਆਂ ਨੇ, ਲੜਦੀਆਂ ਨੇ। ਔਰ ਇਹ ਜਿਹੜਾ ਇਹ ਮੁੱਦਾ ਹੈ ਕੋਰਟ 'ਚ ਗਿਆ, ਕੋਰਟ 'ਚ ਜਾਣਾ, ਸਰਕਾਰਾਂ ਤੱਕ ਜਾਣਾ, ਗ੍ਰੀਨ ਟ੍ਰਿਬਿਊਨਲ ਤੱਕ ਜਾਣਾ, ਇਹ ਕਹਿ ਲਓ ਇਹਨਾਂ ਮੁੱਦਿਆਂ ਤੇ ਬਹੁਤਾ ਮਤਲਬ ਕੋਈ ਕਹਿ ਲਓ ਸਖਤ ਕੋਈ ਫੈਸਲਾ ਨਹੀਂ ਲੈ ਸਕਦੀਆਂ ਜਿਹੜੀਆਂ ਸੰਸਥਾਵਾਂ ਵੀ ਨੇ।
ਜੀ ਹੂੰ
ਔਰ ਉਹ ਕਹਿ ਲਓ ਉਹਨਾਂ 'ਚ ਸਿਸਟਮ ਵੀ ਜਿਹੜਾ ਕਹਿ ਲਓ, ਜੇ ਗ੍ਰੀਨ ਟ੍ਰਿਬਿਊਨਲ ਕਹਿ ਲਓ ਜਾਂ ਜਿਹੜੀਆਂ ਹੋਰ ਸਰਕਾਰਾਂ ਨੇ, ਉਹਨਾਂ 'ਚ ਵੀ ਇੱਕ ਸਿਸਟਮ ਆ ਜਿਹੜਾ ਉਹ ਬਹੁਤ ਜ਼ਿਆਦਾ ਕਰਪਟ ਆ। ਸਮਝ ਲਓ ਇੰਡਸਟਰੀਲਿਸਟਾਂ ਤੋਂ ਵੀ ਉਹ ਪੈਸੇ ਖਾ ਕੇ ਮਤਲਬ ਕਹਿ ਲਓ ਉਹਨਾਂ ਨੂੰ ਸਰਟੀਫਿਕੇਟ ਦੇ ਦਿੰਦੇ ਆ, ਤੇ ਜਿਹੜਾ ਉਹ ਟਰੀਟ ਥੋੜ੍ਹੀ ਕਰਕੇ ਪਾਣੀ ਉਹ ਬਾਹਰ ਉਹ 'ਚ ਪਾਉਂਦੇ ਆ ਧਰਤੀ 'ਚ, ਉਹ ਤਾਂ ਗੰਦਾ ਪਾਣੀ ਸੁੱਟੀ ਜਾਂਦੇ ਅੰਦਰ ਬੋਰ ਕੀਤੇ ਹੋਏ ਸਭ ਨੇ, ਹਨਾ।
ਬਿਲਕੁਲ ਬਿਲਕੁਲ।
ਇਹ ਪੰਜਾਬ ਇਸ ਗੱਲੋਂ ਤਬਾਹੀ ਵੱਲ ਵਧ ਰਿਹਾ ਔਰ ਲੋੜ ਹੈ ਪੰਜਾਬੀਆਂ ਨੂੰ ਇਸ ਮੁੱਦੇ ਤੇ ਸਿਰ ਹੋਣ ਦੀ। ਔਰ ਸਰਕਾਰਾਂ ਜਾਂ ਕਹਿ ਲਓ ਅਦਾਲਤਾਂ ਤੋਂ ਪਹਿਲਾਂ ਪੰਜਾਬੀ ਇਸ ਮੁੱਦੇ ਤੇ ਜ਼ਰੂਰ ਜ਼ਰੂਰ ਸਿਰ ਹੋਣ ਔਰ ਜ਼ਰੂਰ ਇਹ ਅਦਾਲਤ 'ਚ ਇਹ ਮਾਮਲਾ ਉੱਠਿਆ। ਅੱਜ ਅਖਬਾਰਾਂ ਦੀ ਵੀ ਇਹ ਸੁਰਖੀ ਬਣੀ ਹੈ ਮੇਨ, ਔਰ ਇਸ ਮੁੱਦੇ ਤੇ ਉਡੀਕਣਾ ਪਊਗਾ ਲੋਕਾਂ ਨੂੰ, ਇਸ ਮੁੱਦੇ ਤੇ ਲਾਮਬੰਦ ਹੋਣਾ ਪਊਗਾ, ਲੜਨਾ ਪਊਗਾ ਔਰ ਸਰਕਾਰ ਦੇ ਖਿਲਾਫ ਸਟੈਂਡ ਲੈਣਾ ਪਊਗਾ, ਹਾਂ ਸਰਕਾਰਾਂ ਇਸ ਪਾਸੇ ਧਿਆਨ ਦੇਣਗੀਆਂ ਜੀ।
ਹੂੰ ਬਿਲਕੁਲ। ਤਾਂ ਬਿਲਕੁਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ।
ਤਾਂ ਇਸ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।